ਅੱਜ ਹੋਲੀ ਆ, ਕੀ ਲੈ ਕੇ ਆਏਂਗਾ?
ਅੱਜ ਬਾਈ ਮੇਰੇ ਕੋਲ ਟੋਲੀ ਤੇ ਇੱਕ ਪਿਸਤੌਲ ਉਹਦਾ ਦਾ 2 ਛਰਪੇ, 2 3 ਛਰਪੇ ਤੇ ਇੱਕ ਦੋ ਕਲਰ।
ਦੋ ਕਲਰ?
ਯੈਸ।
ਓਕੇ, ਚਲੋ।
ਚਲਿਏ, ਬਾਏ ਬਾਏ।
ਬਾਏ ਬਾਏ, ਚਲੋ ਖੋਲ। ਆ ਜਾ। ਕਿਹਦੇ ਨਾਲ ਖੇਡੇਂਗਾ ਫਿਰ?
ਮੈਂ ਤੁਹਾਡੇ ਨਾਲ।
ਮੇਰੇ ਨਾਲ? ਵਾ ਠੀਕ ਹੈ। ਕਿੰਨੇ ਕਲਰ ਲਿਆਇਆ ਤੂੰ?
ਚਾਰ।
ਕੀ ਕਰੇਂਗਾ ਹੁਣ ਇਹਨਾਂ ਦਾ?
ਅੱਜ ਹੋਲੀ ਹੈ ਤਾਂ ਅੱਜ ਅਸੀਂ ਇਹਨੂੰ ਮਾਰਾਂਗੇ।
ਕਿਹਦੇ ਮਾਰੇਂਗਾ ਰੰਗ, ਕਿਹਦੇ ਪਾਏਂਗਾ?
ਤੁਹਾਡੇ।
ਮੇਰੇ ਤੇ? ਹੋਰ ਜਵਾਕਾਂ ਤੇ ਨਹੀਂ ਪਾਉਂਦਾ? ਕਰਨਵੀਰ ਤੇ ਪਾਇਆ। ਤੇ ਮਨਤਾਜ ਕਿੱਥੇ? ਮਨਤਾਜ ਤੇ ਨਹੀਂ ਪਾਉਂਦਾ?
ਉਹ ਤਾਂ ਆਪਦੇ ਘਰੇ ਹੈ।
ਹੈਂ? ਓਏ ਓਏ, ਬਸ, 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 ਬਸ। ਨਾ, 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 ਨਾ। ਆਹ ਕੀ ਕੁਛ ਹੈ? ਆਹ ਕੀ ਕੁਛ ਹੈ?
ਆਹ ਪਤਾ ਕੀ ਹੈ? ਝੱਗ।
ਦੇਖਾਂ। ਦੂਜੀ ਖੋਲ ਲਾ, ਨਹੀਂ ਖੁੱਲਦੀ ਇੱਥੋਂ। ਹਾਂ, ਹਾਂ, ਇਹ ਹਿਲਾ ਕੇ ਚੱਲਦੀ ਹੈ ਇਹ। ਮੈਂ ਤਾਂ ਕਿਤੇ ਐਂ ਚੱਲਦੀ ਹੈ। ਲੈ ਖਿੱਚਾ, ਦਿਖਾਈਂ ਮੈਨੂੰ ਚਲਾ ਕੇ ਇਹ।
ਹਾਂਜੀ।
ਚਲਾ ਕੇ ਦਿਖਾਈਂ। ਓਏ, ਐਂ ਚੱਲਦੀ ਆ ਬਸ ਇਹ। ਓਏ ਬਸ, ਬਸ। ਕਿਹਦੇ ਪਾਏਂਗਾ ਇਹ? ਚੱਲ ਹੁਣ ਖੇਡ ਲੈ ਫਿਰ, ਬਾਈਆਂ ਨਾਲ ਖੇਡ ਲੈ। ਆਹ ਤੇ ਪਾਈਂ ਨਾ ਖਿੱਤਾ ਜਾ। ਆਪਦੇ ਉੱਤੇ ਪਾਈਂ, ਆਪਦੇ ਉੱਤੇ ਪਾਈਂ, ਆਪਦੇ ਉੱਤੇ।
ਹੈਂ?
ਆਪਦੇ ਉੱਤੇ ਪਾਈਂ। ਓ।
ਇੱਧਰ ਆ।
ਓ ਡਿੱਗ ਨਾ ਪਿਓ। ਓ ਇੰਨਾ ਨਹੀਂ, ਮੂੰਹ ਚ ਪੈ ਜੂਗਾ। ਹੋਰ ਯਾਰ।
ਅੱਖਾਂ 'ਚ ਨਾ ਪਾਇਆ ਕਰੋ, ਅੱਖਾਂ 'ਚ ਨਾ ਪਾਇਆ ਕਰੋ।
ਸਰਵੇ ਕਿੱਥੇ ਆ?
ਆਹ ਦਿਖਾ ਸੀ।
ਨਹੀਂ, ਉਹ ਦੂਜੇ ਅੱਡੀਆਂ ਅੱਡੀਆਂ।
ਪਤਾ ਨਹੀਂ।
ਕਿੱਥੇ ਆ, ਦੱਸੋ। ਉਹ ਸਰ ਬਾਹਰ ਕੋਲ ਲਗਾ ਦੋ।
ਬਸ, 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 ਬਸ।
ਅਰੇ ਕਹਾਂ ਤੇ ਓਏ? ਕਿਹਦੇ ਮਾਰੀ ਹੈ?
ਇਹਦੇ ਮਾਰਦੇ ਹੁਣ।
ਹਾਂ, ਤੂੰ ਆਲੇ ਮੂੰਹ ਤੇ ਲਾਓ, ਮੂੰਹ ਤੇ ਲਗਾ ਜਲਦੀ। ਮੂੰਹ ਤੇ ਲਗਾ। ਮੂੰਹ ਤੇ। ਲਾਤਾ।
ਭੱਜ ਨਾ ਕਰਨ, ਭੱਜ ਨਾ, ਭੱਜ ਨਾ, ਡਿੱਗ ਪਏਗਾ। ਗੱਡੀ ਆਉਂਦੀ ਆ, ਉਹ ਗੱਡੀ, ਉਹ ਗੱਡੀ ਆਉਂਦੀ ਆ।
ਡਰਮ ਪਾ ਲਏ ਤਾਂ ਹਨਾ, ਟਰੈਕਟਰ ਗੱਜਾ ਢੋਲੀ। ਚਲੋ, ਇੱਕ ਦੂਜੇ ਦੇ ਚਲੋ।
ਚੱਲ ਬਾਈ, ਚੱਲ, ਚੱਲ, ਆਏ ਹਾਏ ਹਾਏ। ਉਧਰ ਕਰਨ, ਉਧਰ। ਦੇ ਦੇ, ਦੇ ਦੇ, ਦੇ ਪੁੱਤ, ਦੇ ਦੇ, ਸਿਮਰਨ ਦੇ ਦੇ। ਹਾਏ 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 ਹਾਏ।
ਰੰਗ ਨਾ ਖੇਡੋ, ਇਹ ਤਾਂ ਰੰਗ ਨਾ ਖੇਡੋ।
ਹਾਏ ਹਾਏ, ਦੇਖਾਂ ਕਿਹੜਾ ਤਕੜਾ। ਦੇਖਾਂਗੇ।
ਲੱਗ ਜੂ ਪਤਾ ਹੁਣ ਤਾਂ।
ਇੱਕ ਬੰਦਾ ਅੰਦਰ ਹੈਗਾ ਭਲਾ।
ਹਾਏ ਹਾਏ ਹਾਏ।
ਆ ਜਾਓ। ਕੱਢ ਹਟ ਮੰਮਾ, ਤੇਰੀ ਮੰਮਾ, ਮੰਮਾ, ਤੇਰੀ ਮੰਮਾ, ਮੈਂ ਤੇਰੀ ਮੰਮਾ ਇੱਥੇ ਆ, ਤੇਰੀ ਮੰਮਾ, ਤੇਰੀ ਮੰਮਾ, ਤੇਰੀ ਮੰਮਾ। ਨਾ ਮੁੱਕੇ ਨਾ ਕਰੇ।
ਭਰ ਦੇ, ਭਰ ਦੇ।